ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ channel My Home and My Work ਤੇ। ਜਿਹੜੇ ਪਲੀਜ਼ ਨਿਊ ਆ, ਪਹਿਲੀ ਵਾਰ ਦੇਖ ਰਹੇ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਹੈ ਜੀ ਸਾਰਿਆਂ ਦਾ ਜੋ ਸਪੋਰਟ ਕਰਦੇ ਆ। ਤੇ ਅੱਜ ਦੀ ਵੀਡੀਓ ਆਪਾਂ ਤੁਹਾਨੂੰ ਦਿੰਨੇ ਆ ਜੀ। ਅੱਗੇ ਮੈਂ ਵਾਲਾਂ ਦੇ ਮਹਿੰਦੀ ਲਾਉਣ ਬਾਰੇ ਦੱਸਿਆ ਸੀਗਾ ਤੇ ਵੀ ਵਧੀਆ ਰਹਿੰਦੇ ਆ ਜੀ ਉਹਦੇ ਨਾਲ ਵਾਲ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤੇਲ ਪਾਉਣ ਤੋਂ ਵੀ ਨਹੀਂ ਵਾਲਾਂ ਨੂੰ ਮਹਿੰਦੀ ਚੜ੍ਹਦੀ, ਤਾਂ ਉਹ ਤੇਲ ਨਾ ਪਾਓ ਤੇ ਕੌਫੀ ਤੇ ਚਾਹ ਪੱਤੀ ਦੇ ਪਾਣੀ ਤੇ ਦਹੀਂ ਪਾ ਕੇ ਮਹਿੰਦੀ ਭਿਉਂ ਤੇ ਲਾਓ, ਬਹੁਤ ਵਧੀਆ ਰਿਜ਼ਲਟ ਦਿੰਦੀ ਆ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਛਾਈਆਂ ਦੇ ਵਾਸਤੇ। ਤੇ ਵੀ ਕੋਈ ਵੀ ਚੀਜ਼ ਇੱਕ ਦਿਨ ਲਾਉਣ ਨਾਲ, ਵੇਖੋ ਜੀ, ਆਪਾਂ ਬਿਮਾਰ ਹੁੰਦੇ ਆ ਹਨਾ, ਇੱਕ ਖੁਰਾਕ ਖਾਣ ਨਾਲ ਤਾਂ ਨਹੀਂ ਆਪਾਂ ਨੂੰ ਆਰਾਮ ਆਉਂਦਾ। ਕੋਈ ਵੀ ਚੀਜ਼ ਆਪਾਂ ਕੋਈ 10-15 ਦਿਨ, ਹਫ਼ਤਾ ਵਰਤਾਂਗੇ ਤਾਂ ਆਪਾਂ ਨੂੰ ਫਰਕ ਮਹਿਸੂਸ ਹੋਊਗਾ। ਆਪਾਂ ਔਰਤਾਂ ਕੀ ਕਰਦੀਆਂ ਹੁੰਦੀਆਂ ਵੀ ਦੂਜਿਆਂ ਲਈ ਤਾਂ ਆਪਾਂ ਟਾਈਮ ਕੱਢ ਲੈਂਦੀਆਂ, ਆਪਾਂ ਨੂੰ ਆਪਦੇ ਲਈ ਟਾਈਮ ਕੱਢਣ ਲਈ ਸਮਾਂ ਨਹੀਂ ਹੁੰਦਾ ਗਾ। ਜ਼ਰੂਰ ਸਮਾਂ ਆਪਦੇ ਲਈ ਕੱਢਣਾ ਚਾਹੀਦਾ। ਹੁਣ ਗਰਮੀਆਂ ਸਟਾਰਟ ਹੋ ਗਈਆਂ ਤੇ ਉਹਦੇ ਵਿੱਚ ਜਦੋਂ ਆਪਾਂ ਬਾਹਰ ਨਿਕਲਣਾ ਹੀ ਪੈਂਦਾ ਧੁੱਪ ਦੇ ਵਿੱਚ ਹਨਾ, ਖਾਸ ਕਰਕੇ ਪਿੰਡਾਂ ਵਾਲੀਆਂ ਔਰਤਾਂ ਨੂੰ ਨਾ ਸਾਰੀ ਦਿਹਾੜੀ ਕੰਮ ਨਹੀਂ ਨਿਬੜਦੇਗੇ ਤੇ ਧੁੱਪ ਦੇ ਨਾਲ ਬਲੈਕਨੈਸ ਹੋ ਜਾਂਦੀ, ਜਾਂ ਕਈਆਂ ਦੀ ਸਕਿਨ ਇਹੋ ਜਿਹੀ ਹੁੰਦੀ ਆ, ਧੁੱਪੇ ਨਿਕਲਣ ਨਾਲ ਉਦੋਂ ਹੀ ਬਲੈਕ ਹੋ ਜਾਂਦੀ ਆ, ਚਿਹਰੇ ਤੇ ਦਾਗ ਧੱਬੇ ਜਿਹੇ ਪੈ ਜਾਂਦੇ। ਉਹਦੇ ਵਾਸਤੇ ਤੁਸੀਂ ਜੀ ਇੱਕ ਦਿਨ ਬਣਾ ਕੇ ਰੱਖ ਲਓ। ਡੇਲੀ ਤੁਸੀਂ ਨਹੀਂ ਬਣਾ ਸਕਦੇ ਤਾਜ਼ਾ ਤਾਂ ਇੱਕ ਦਿਨ ਬਣਾ ਕੇ ਫਰਿੱਜ 'ਚ ਰੱਖ ਲਓ, ਹਫ਼ਤਾ ਤੁਸੀਂ ਉਹਨੂੰ ਵਰਤ ਸਕਦੇ ਆ। ਆਓ ਤੁਹਾਨੂੰ ਆਪਾਂ ਦੱਸਦੇ ਆ ਵੀ ਇਹ ਕੀ ਟ੍ਰਿਕ ਆ। ਤੇ ਇਹ ਆਪਣੀ ਘਰੇਲੂ ਟ੍ਰਿਕ ਹੀ ਆ। ਜੇ ਤੁਸੀਂ ਹਨਾ ਸ਼ਹਿਰਾਂ 'ਚ ਰਹਿੰਦੇ ਆ ਤਾਂ ਤੁਸੀਂ ਕੋਈ ਗਰੋ ਬੈਗ ਲੈ ਲਓ, ਉਹਦੇ ਵਿੱਚ ਟਮਾਟਰ ਦਾ ਬੂਟਾ ਜ਼ਰੂਰ ਲਗਾ ਕੇ ਰੱਖੋ। ਟਮਾਟਰ ਦਾ ਬੂਟਾ ਇੱਕ ਇਹੋ ਜਿਹਾ ਹੈਗਾ ਵੀ ਵਰਦਾਨ ਆਪਣੇ ਲਈ ਹਨਾ, ਆਪਾਂ ਖਾਵਾਂਗੇ ਤਾਂ ਵੀ ਆਪਾਂ ਨੂੰ ਅਸਰ ਦੇਊਗਾ, ਜੇ ਆਪਾਂ ਮੂੰਹ ਤੇ ਲਾਵਾਂਗੇ, ਭਾਵੇਂ ਤੁਸੀਂ ਕੁਛ ਵੀ ਉੱਤੇ ਯੂਜ਼ ਨਾ ਕਰੋ। ਵੈਸੇ ਤਾਂ ਸੌਖਾ ਤਰੀਕਾ ਟਮਾਟਰ ਉੱਪਰ ਹਨਾ ਹਲਦੀ, ਸੌਰੀ ਜੀ, ਵੇਸਣ ਪਾ ਕੇ ਮੂੰਹ ਤੇ ਮਲ ਲਓ ਤੇ ਕੌਫੀ ਪਾ ਕੇ ਮੂੰਹ ਤੇ ਮਲ ਲਓ। ਕੌਫੀ ਵਿੱਚ ਵੀ ਇੱਕ ਇਸ ਤਰ੍ਹਾਂ ਦਾ ਇੱਕ ਪਦਾਰਥ ਹੁੰਦਾ ਜੋ ਇੱਕ ਨਾ ਚਿਹਰੇ ਤੋਂ ਮੈਲ ਧੱਬੇ ਦੂਰ ਕਰਦਾ ਵਾ। ਤੇ ਉਹਦੇ ਵਾਸਤੇ ਹੈਗਾ ਜੀ ਟਮਾਟਰ ਇਹ ਘਰ ਦੇ, ਊਂ ਤਾਂ ਮੇਰੇ ਕੋਲੇ ਮੁੱਲ ਦੇ ਟਮਾਟਰ ਵੀ ਆ ਹਨਾ, ਤੇ ਇਹ ਘਰ ਦੇ ਟਮਾਟਰ ਆ, ਛੋਟੇ ਛੋਟੇ ਆ ਪਰ ਇਹਨਾਂ 'ਚ ਰਸਾ ਬਹੁਤ ਜ਼ਿਆਦਾ ਆ। ਇਹ ਜਿਵੇਂ ਕਾਗਜ਼ੀ ਨਿੰਬੂ ਕਹਿੰਦੇ, ਇਹਨਾਂ ਦੀ ਛਿੱਲ ਬਹੁਤ ਪਤਲੀ ਆ। ਤੇ ਤੁਸੀਂ ਜ਼ਰੂਰ ਭਾਵੇਂ ਤੁਰੇ ਫਿਰਦੇ ਭੈਣਾਂ ਮੇਰੀਆਂ ਕੰਮ ਕਰਦੀਆਂ, ਟਮਾਟਰ ਕੱਟ ਕੇ ਕੌਫੀ ਲਾ ਕੇ, ਬਾਹਲੀ ਕੌਫੀ ਵੱਡੀ ਨਹੀਂ ਲਿਆਉਣੀ ਤਾਂ ਪਾਊਚ ਲਿਆ ਕੇ ਰੱਖ ਲਓ ਨਾ, ਅੱਜ ਕੱਲ੍ਹ ਤਾਂ ਹਰ ਇੱਕ ਚੀਜ਼ ਦਾ ਪਾਊਚ ਮਿਲ ਜਾਂਦਾ ਵਾ। ਤੇ ਚਿਹਰੇ ਤੇ ਲਾ ਲਓ ਤੁਸੀਂ ਜ਼ਰੂਰ, ਹਫ਼ਤਾ ਟਰਾਈ ਕਰਕੇ ਵੇਖੋ, ਤੁਹਾਨੂੰ ਰਿਜ਼ਲਟ ਮਿਲੇਗਾ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਛਾਈਆਂ ਦਾ ਪੱਕਾ ਇਲਾਜ ਦੱਸਦੇ ਆਂ ਵੀ ਤੁਸੀਂ ਟੈਨਸ਼ਨ ਨਾ ਲਓ, ਇੱਕ ਹਫ਼ਤੇ ਵਿੱਚ ਤੁਹਾਨੂੰ ਰਿਜ਼ਲਟ ਜ਼ਰੂਰ ਦਿਸੂਗਾ। ਉਹਦੇ ਵਾਸਤੇ ਜੀ ਆਪਾਂ ਕੌਫੀ ਪਾਊਚ ਲੈ ਲਓ, ਤੁਸੀਂ ਕੁਛ ਲੈ ਲਓ, ਕੌਫੀ, ਟਮਾਟਰ, ਦਹੀਂ, ਕੱਚਾ ਦੁੱਧ ਤੇ ਪੀਸਿਆ ਚੌਲਾਂ ਦਾ, ਚੌਲ ਪੀਸੇ ਯਾਨੀ ਕਿ ਚੌਲਾਂ ਦਾ ਆਟਾ ਵੀ, ਜਿਵੇਂ ਆਪਾਂ ਸਿਆਲਾਂ 'ਚ ਚੌਲ ਪਿੰਨੀਆਂ ਬਣਾਉਂਦੇ ਆ ਹਨਾ, ਮੁੱਲ ਵੀ ਮਿਲ ਜਾਂਦਾ, ਘਰੇ ਵੀ ਤੁਸੀਂ ਚੌਲਾਂ ਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਹਨਾ ਜਿਵੇਂ ਮਰਜ਼ੀ ਵੀ ਲੈ ਸਕਦੇ ਆ। ਆਜੋ ਤੁਹਾਨੂੰ ਆਪਾਂ ਦਿਖਾਈਏ।
ਘਰੇ ਆਪਣੇ ਆਮ ਹੀ ਇਹ ਚੀਜ਼ਾਂ ਮਿਲ ਜਾਂਦੀਆਂ, ਕੋਈ ਬਾਹਲਾ ਪੈਸਾ ਲਾਉਣ ਦੀ ਲੋੜ ਨਹੀਂ ਹਨਾ। ਘਰੇ ਬੈਠੇ ਫ੍ਰੀ 'ਚ ਬੈਠੇ ਆਪਾਂ ਘਰੇ ਇੱਕ ਟਾਈਮ ਆਪਦੇ ਲਈ ਕੱਢ ਕੇ ਆਪਾਂ ਆਪਦੇ ਚਿਹਰੇ ਨੂੰ ਸਾਫ਼ ਰੱਖ ਸਕਦੇ ਹਾਂ, ਖਾਸ ਕਰਕੇ ਗਰਮੀਆਂ ਵਿੱਚ। ਸਰਦੀਆਂ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ ਗੀ, ਵੱਧ ਤੋਂ ਵੱਧ ਖੁਸ਼ਕੀ ਆਉਂਦੀ, ਆਪਾਂ ਲੋਸ਼ਨ ਵਗੈਰਾ ਲਾ ਲੈਂਦੇ ਹਾਂ। ਆਜੋ ਤੁਹਾਨੂੰ ਦੱਸੀਏ ਆਪਾਂ ਇਹਦੇ ਵਿੱਚ ਕੀ ਕੀ ਚੀਜ਼ਾਂ ਮਿਕਸ ਕਰਦੇ ਹਾਂ ਤੇ ਕਿਵੇਂ ਲਾਉਣਾ ਵਾ। ਆਹ ਆਪਣੇ ਕੋਲ ਹੈਗਾ ਦਹੀਂ ਜੀ, ਇਹ ਚਮਚਾ ਕੁ ਦਹੀਂ ਦਾ, ਜਿੰਨਾ ਕੁ ਤੁਸੀਂ ਆਪਦਾ ਮਟੀਰੀਅਲ ਲਾਉਣਾ ਉਨਾ ਕੁ। ਜੇ ਤੁਸੀਂ ਹਫ਼ਤੇ ਦਾ ਬਣਾਉਣਾ ਤਾਂ ਜ਼ਿਆਦਾ ਬਣਾ ਲਿਓ, ਜੇ ਤੁਸੀਂ ਡੇਲੀ ਕਰ ਸਕਦੇ ਕੰਮ ਤਾਂ ਕੋਈ ਖਾਸ ਨਹੀਂਗਾ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਪਾ ਲਾਂਗੇ ਆਪਾਂ ਕੌਫੀ, ਥੋੜ੍ਹੀ ਜਿਹੀ ਕੌਫੀ ਪਾ ਲਈ ਵਿੱਚ ਆਪਾਂ, ਥੋੜ੍ਹਾ ਜਿਹਾ ਪਾ ਲਿਆ ਚੌਲਾਂ ਦਾ ਆਟਾ। ਚੌਲਾਂ ਦੇ ਜਦੋਂ ਆਪਾਂ ਚੌਲ ਧਰਦੇ, ਤੁਸੀਂ ਉਹ ਚੌਲਾਂ ਦਾ ਪਾਣੀ ਰੱਖ ਕੇ ਉਹਦੇ ਨਾਲ ਮੂੰਹ ਵੀ ਧੋ ਲਓਗੇ ਨਾ, ਬਹੁਤ ਫਾਇਦੇਮੰਦ ਦਿੰਦਾ ਵਾ। ਤੇ ਥੋੜ੍ਹਾ ਜਿਹਾ ਵਿੱਚ ਇਹਦੇ ਆਪਾਂ ਪਾ ਲਾਂਗੇ ਦੁੱਧ, ਕੱਚਾ ਦੁੱਧ ਪਾ ਲਓ ਤੁਸੀਂ ਇਹਦੇ ਵਿੱਚ ਤੇ ਇਹਨੂੰ ਪੂਰਾ ਮਿਕਸ ਅਪ ਕਰ ਲਓ ਸਾਰਾ ਕੁਛ, ਕੌਫੀ ਕੂਫੀ ਵਗੈਰਾ ਸਾਰਾ ਵਿੱਚ ਖੋਰ ਲਓ। ਤੇ ਇਹਨੂੰ ਇਹ ਇੰਨੀ ਚੀਜ਼ ਪਾ ਕੇ ਤੇ ਹੁਣ ਆਪਾਂ ਪਾਵਾਂਗੇ ਵਿੱਚ ਇਹਦੇ ਟਮਾਟਰ ਜੀ, ਟਮਾਟਰ ਦਾ ਰਸ ਕੱਢ ਕੇ ਪਾਵਾਂਗੇ, ਕਿਉਂਕਿ ਜੀ ਇਹ ਘਰ ਦੇ ਜਿਹੜੇ ਟਮਾਟਰ ਨਾ ਇਹ ਵਧੀਆ, ਇਹਨਾਂ 'ਚ ਰਸ ਵੱਧ ਨਿਕਲ ਆਉਂਦਾ ਵਾ, ਦੂਜੇ ਮੁੱਲ ਦੇ ਟਮਾਟਰਾਂ 'ਚੋਂ ਨਹੀਂ ਇੰਨਾ ਨਿਕਲਦਾ। ਚਲੋ ਤੁਸੀਂ ਜੇ ਤੁਹਾਡੇ ਕੋਲੇ ਨਹੀਂ ਤਾਂ ਤੁਸੀਂ ਵਰਤ ਸਕਦੇ ਆ ਮੁੱਲ ਦਾ ਟਮਾਟਰ ਵੀ। ਤੇ ਇਹਨੂੰ ਸਾਰੀ ਚੀਜ਼ ਨੂੰ ਆਪਾਂ ਮਿਕਸ ਅਪ ਕਰ ਲਾਂਗੇ ਜੀ। ਛਾਈਆਂ ਦਾ ਇਹ ਇੱਕ ਹਫ਼ਤਾ ਭੈਣੇ ਜ਼ਰੂਰ ਡੇਲੀ ਵਰਤੋ, ਤੁਹਾਨੂੰ ਬਹੁਤ ਫਰਕ ਪਊਗਾ ਚਿਹਰੇ ਤੇ ਤੁਹਾਡੇ ਤੇ ਜ਼ਰੂਰ ਗਲੋ ਆਊਗੀ। ਤੇ ਤੁਸੀਂ ਟਮਾਟਰ ਉੱਪਰ ਕੌਫੀ ਲਾ ਕੇ, ਵੇਸਣ ਲਾ ਕੇ ਵੀ ਮਲ ਸਕਦੇ ਆ ਤੇ ਚਿਹਰੇ ਨੂੰ ਬਹੁਤ ਫਰਕ ਪਊਗਾ। ਜ਼ਰੂਰ ਇਹ ਟ੍ਰਿਕ ਅਪਣਾਇਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਇਹ ਕਿਸ ਤਰ੍ਹਾਂ ਦੀ ਲੱਗੀ ਵੀਡੀਓ। ਥੋੜ੍ਹੀ ਜਿਹੀ ਲੈ ਲਾਂਗੇ ਕਾਟਨ ਆਪਾਂ, ਆਹ ਆਪਣੇ ਕੋਲੇ ਕਾਟਨ ਆ, ਥੋੜ੍ਹੀ ਥੋੜ੍ਹੀ ਕਰਕੇ ਇਹ ਵਿੱਚ ਇਹਦੇ ਲਾ ਕੇ ਆਪਾਂ ਡਿਪ ਕਰਕੇ ਆਪਦੇ ਚਿਹਰੇ ਤੇ ਲਾ ਸਕਦੇ ਹਾਂ। ਆਪਾਂ ਚਮਚਾ ਕੱਢ ਦਾਂਗੇ ਬਾਹਰ, ਇਸ ਤਰ੍ਹਾਂ ਦਾ ਇਹ ਮਟੀਰੀਅਲ ਤਿਆਰ ਹੋ ਜਾਊਗਾ। ਸਾਰੀ ਕਾਟਨ ਨੂੰ ਇਹਦੇ ਵਿੱਚ ਡਿਪ ਕਰ ਲਓ ਜੀ, ਕਿਉਂਕਿ ਕਾਟਨ ਨੇ ਸੋਖ ਲੈਣਾ ਕੁਛ ਆਪਣੇ ਚਿਹਰੇ ਤੇ, ਗਰਮੀ ਨਾਲ ਹਵਾ ਨਾਲ ਇਹ ਸਾਰੀ ਚੀਜ਼ ਚਿਹਰਾ ਸੋਖ ਲੂਗਾ ਤੇ ਆਪਣੇ ਚਿਹਰੇ ਤੇ ਬਹੁਤ ਜ਼ਿਆਦਾ ਫਰਕ ਪਊਗਾ ਛਾਈਆਂ ਨੂੰ। ਲਓ ਜੀ, ਆਪਾਂ ਤੁਹਾਨੂੰ ਦੂਰੋਂ ਕਰਕੇ ਦਿਖਾਉਣੀ। ਇਸ ਤਰ੍ਹਾਂ ਆਪਾਂ ਕਾਟਨ ਡਿਪ ਕਰ ਲਈ ਇਹਦੇ ਵਿੱਚ ਤੇ ਆਪਾਂ ਲਾ ਕੇ, ਮੇਰੇ ਵੀ ਥੋੜ੍ਹੀਆਂ ਥੋੜ੍ਹੀਆਂ ਹੈਗੀਆਂ, ਗਰਮੀ 'ਚ ਸਟਾਰਟ ਹੋ ਜਾਂਦੀਆਂ ਵਾ ਵੀ ਥੋੜ੍ਹਾ ਜਿਹਾ ਆਪਾਂ ਨੂੰ ਹਨਾ ਮਹੀਨੇ ਬਾਅਦ ਵੀ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ, ਉਦੋਂ ਵੀ ਆਪਣੇ ਹਨਾ ਕਮਰ ਦਰਦ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ ਪ੍ਰੋਬਲਮ ਕਰਦੀ ਆ। ਤੇ ਜਿਹੜਾ ਚੌਲਾਂ ਦਾ ਆਟਾ ਹਨਾ ਕਈ ਵਾਰ ਥੋੜ੍ਹਾ ਜਿਹਾ ਦਰਦਰਾ ਵੀ ਹੁੰਦਾ ਤੇ ਉਹ ਆਪਣੇ ਇੱਕ ਸਕਰੱਬ ਦਾ ਕੰਮ ਕਰੂਗਾ ਚਿਹਰੇ ਦੇ ਉੱਪਰ। ਤੇ ਤੁਸੀਂ ਜ਼ਰੂਰ ਇਹ ਟਰਾਈ ਕਰਕੇ ਹਨਾ ਵੇਖਿਓ ਤੇ ਦੱਸਿਓ, ਸਾਰੀ ਬਲੈਕਨੈਸ ਆਪਣੇ ਚਿਹਰੇ ਤੋਂ ਕੱਟ ਦੂਗਾ। ਪਰ ਤੁਹਾਨੂੰ ਇਹ ਇੱਕ ਹਫ਼ਤਾ ਤਾਂ ਡੇਲੀ ਜ਼ਰੂਰ ਲਾਉਣਾ ਵੀ ਪਊਗਾ ਇਹ। ਤੁਸੀਂ ਇਸ ਤਰ੍ਹਾਂ ਕਰਕੇ 5-7 ਮਿੰਟ ਮਸਾਜ ਇਹਦੀ ਕਰਕੇ ਸਾਰੇ ਚਿਹਰੇ ਤੇ ਇਹਨੂੰ ਲਾ ਕੇ ਐਂ ਮਸਾਜ ਕਰਕੇ ਮੁੜ ਕੇ ਇਹਦੇ ਉੱਪਰ ਚਿਹਰੇ ਉੱਪਰ ਲਾ ਕੇ ਰੱਖ ਦਿਓ ਇਹਨੂੰ।
ਚਿਹਰੇ ਉੱਪਰ ਇਸ ਤਰ੍ਹਾਂ ਕਰਕੇ ਜਿੰਨਾ ਕਿ ਇਹ ਲੱਗਾ ਲਾ ਕੇ ਨਾ ਇਹਨੂੰ, ਤੇ ਇਹਨੂੰ ਸੁੱਕਣ ਦੇ ਦਿਓ। ਜੋ ਸੁੱਕ ਗਿਆ ਇਹਨੂੰ ਉਦੋਂ ਬਾਅਦ ਚ ਧੋਇਓ ਜੀ। ਇਹ ਮੇਰੇ ਕੋਲੇ ਜਿਹੜਾ ਇਹ ਚੌਲਾਂ ਦਾ ਆਟਾ ਵਾ, ਇਹ ਘਰੇ ਮਿਕਸ ਕੀਤਾ ਵਾ ਥੋੜਾ ਜਿਹਾ, ਇਹ ਜਾਣੀ ਕਿ ਦਰਦਰਾ ਜਿਹਾ, ਦਾਣੇਦਾਰ ਜਿਹਾ ਇਹ, ਤੇ ਇਹ ਵਧੀਆ ਹੌਲੀ ਹੌਲੀ ਜਾਣੀ ਕਿ ਵੀ ਕਈਆਂ ਦੇ ਚਿਹਰੇ ਤੇ ਹਨਾ ਹੋ ਜਾਂਦਾ ਵਾ ਵੀ ਹਾਰਡ ਚੀਜ਼ ਲਾਉਣ ਨਾਲ, ਸਖਤ ਚੀਜ਼ ਲਾਉਣ ਨਾਲ ਉੱਤੇ ਲਾਲਪਨ ਜਿਹਾ ਆ ਜਾਊਗਾ, ਪਰ ਨਹੀਂ, ਘਬਰਾਉਣਾ ਨਹੀਂ, ਕਿਉਂਕਿ ਆਪਣੇ ਕੋਲ ਇਹ 'ਚ ਕੈਮੀਕਲ ਵਾਲੀ ਕੋਈ ਚੀਜ਼ ਨਹੀਂ, ਘਰ ਦੀ ਚੀਜ਼ ਹੈ ਸਾਰੀ। ਦੁੱਧ, ਦਹੀਂ, ਕੌਫੀ, ਟਮਾਟਰ ਤੇ ਚੌਲਾਂ ਦਾ ਆਟਾ, ਇਹ ਚੀਜ਼ਾਂ ਲਾ ਕੇ ਤੁਸੀਂ ਆਪਣੀਆਂ ਚਿਹਰੇ ਦੀਆਂ ਛਾਈਆਂ ਨੂੰ ਦੂਰ ਕਰ ਸਕਦੇ ਆ। ਪਰ ਬਈ ਮੈਂ ਤੁਹਾਨੂੰ ਇਹ ਕਹਿੰਦੀ ਵੀ ਇੱਕ ਦਿਨ ਚੀਜ਼ ਲਾਉਣ ਨਾਲ ਨਹੀਂ ਫਰਕ ਪੈਣਾ, ਤੁਹਾਨੂੰ ਹਫ਼ਤਾ ਲਗਾਤਾਰ ਚੀਜ਼ ਯੂਜ਼ ਕਰਨੀ ਪਊਗੀ, ਫੇਰ ਤੁਹਾਡੇ ਤੇ ਇਹ ਅਸਰ ਕਰੂਗਾ। ਠੀਕ ਹੈ ਜੀ। ਤੇ ਲਓ ਜੀ, ਆਪਾਂ ਇਸ ਤਰ੍ਹਾਂ ਲਾ ਕੇ ਚਿਹਰੇ ਤੇ ਇਹਨੂੰ ਹੁਣ ਆਪਾਂ ਲਾ ਲੈਂਦੇ ਆ ਚਿਹਰੇ ਤੇ। ਨਾਲ ਤੁਸੀਂ ਗਰਦਨ ਦੀ ਵੀ ਸਫਾਈ ਕਰ ਲਿਆ ਕਰੋ ਜੀ, ਕਿਉਂਕਿ ਜੇ ਆਪਣਾ ਚਿਹਰਾ ਸਾਫ਼ ਹੈ, ਗਰਦਨ ਆਪਣੀ ਨਹੀਂ ਸਾਫ਼, ਤਾਂ ਪਤਾ ਲੱਗਦਾ ਆਪਾਂ ਕੁਛ ਨਾ ਕੁਛ ਕੀਤਾ ਚਿਹਰੇ ਤੇ। ਇਸ ਲਈ ਤੁਸੀਂ ਜ਼ਰੂਰ ਵੀ ਮਤਲਬ ਕਿ ਆਪਦੀ ਗਰਦਨ ਦਾ ਵੀ ਖਿਆਲ ਰੱਖਿਓ, ਕਿਉਂਕਿ ਕੈਮਰੇ ਮੂਹਰੇ ਮੈਂ ਤੁਹਾਨੂੰ ਦੱਸਾਂ ਮੈਂ ਨਹੀਂ ਦੁਪੱਟਾ ਲਾ ਕੇ ਹਨਾ ਕਰ ਸਕਦੀ, ਆਫ ਕੈਮਰਾ ਮੈਂ ਜ਼ਰੂਰ ਟਰਾਈ ਕਰੂੰਗੀ। ਤੇ ਤੁਸੀਂ ਵੀ ਇਹ ਟਰਾਈ ਜ਼ਰੂਰ ਕਰਿਓ ਵੀ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਲੱਗੀ। ਹਫ਼ਤੇ ਦਾ ਕੀ ਹੁੰਦਾ, ਮਿੰਟ ਵਿੱਚ ਦੀ ਹਫ਼ਤਾ ਨਿਕਲ ਜਾਂਦਾ ਜੀ। ਤੁਸੀਂ ਜ਼ਰੂਰ ਟਰਾਈ ਕਰਕੇ ਆਪਦੇ ਚਿਹਰੇ ਦੀਆਂ ਛਾਈਆਂ ਨੂੰ ਦੂਰ ਕਰ ਸਕਦੇ। ਤੁਹਾਨੂੰ 50% ਤਾਂ ਫਰਕ ਹਫ਼ਤੇ 'ਚ ਪਊਗਾ ਹੀ ਪਊਗਾ ਜੀ, ਜਦੋਂ ਤੁਸੀਂ ਡੇਲੀ ਯੂਜ਼ ਕਰੋਗੇ ਇਹਨੂੰ ਤੇ 50% ਫਰਕ ਪਊਗਾ। ਤੇ ਅੱਜ ਦੀ ਵੀਡੀਓ ਤੁਹਾਨੂੰ ਮੇਰੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ। ਤੇ ਮੇਰਾ ਚੈਨਲ ਹੁਣ ਮੋਨੋ ਹੋਇਆ ਜੀ, ਮੋਨੋਟਾਈਜ਼ ਹੋਇਆ ਵਾ, ਤੇ ਐਡ ਲੱਗਦੀਆਂ, ਪਲੀਜ਼ ਸਾਰੇ ਜਣੇ ਐਡ ਜ਼ਰੂਰ ਵੇਖ ਲਿਆ ਕਰੋ। ਧੰਨਵਾਦ ਜੀ ਸਾਰਿਆਂ ਦਾ।